ਪਠਾਨਕੋਟ ਵਿੱਚ ਪਰਸੋਂ ਇੱਕ ਬੜੀ ਸਨਸਨੀ ਖੇਜ਼ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕੌਲਨੀ ਦੇ ਰਹਿਣ ਵਾਲੀ ਸ਼੍ਰੀਮਤੀ ਨੀਦਮ ਸ਼ਰਮਾ ਨਾਦੀ ਬਜ਼ੁਰਗ ਔਰਤਾਂ ਉਮਰ ਦੀ ਉੱਪਰ ਤਕਰੀਬਨ 62-3 ਸਾਲ ਸੀ ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਘਰਦਿਆਂ ਨੇ ਜਦੋਂ ਦੇਖਿਆ ਕਿ ਉਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟਖੋਹ ਦੀ ਵਾਰਤਤ ਕੀਤੀ ਹੈ। ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਇਸ ਕੇਸ ਨੂੰ ਲਿਆ ਅਸੀਂ ਆਪਣੀਆਂ ਇਨਵੈਸਟੀਗੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀਆਂ ਤਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ ਜਿਹਦੇ ਵਿੱਚ ਸੀਆਈਏ ਦੀ ਮਦਦ ਲਈ ਕੇ ਡਿਟੈਕਟਿਵ ਵਿੰਗ ਦੀ ਮਦਦ ਲਈ ਟੈਕਨੀਕਲ ਵਿੰਗ ਦੀ ਮਦਦ ਲਈ ਗਈ ਸੋ ਬੇਸਡ ਓਨ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਦੇ ਧਾਰਨ ਦੇ ਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗਔਰਤਾ ਸ਼੍ਰੀਮਤੀ ਨੀਲਮ ਸ਼ਰਮਾ ਉਹਨਾਂ ਦੇ ਦਿਓਰ ਦਾ ਬੇਟਾ ਹੈਗਾ ਜਿਸ ਦਾ ਨਾਮ ਰਾਮਕਮਰ ਉਰਫ RAMU ਸ਼ਰਮਾ ਆ ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ ਦੂਸਰਾ ਉਸ ਦਾ ਦੋਸਤ ਹੈਗਾ ਆ ਜਿਸ ਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ ਉਹ ਟਮਟਾਲ ਦਾ ਰਹਿਣ ਵਾਲਾ ਆ ਜੇਕਰ ਇਸ ਦੀ ਕਿਸ ਦੀ ਥੋੜੀ ਪਿਛੋਕਰ ਵਿੱਚ ਝਾਤ ਮਾਰੀ ਤੇ ਇੱਕ ਦਿਨ ਪਹਿਲਾਂ ਜਿਸ ਦਿਨ ਇਸ ਦੀ ਡੈਥ ਹੁੰਦੀ ਔਰਤ ਦੀ ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ RAMU ਦੇ ਘਰ ਦੇ ਉੱਤੇ ਇਹਦੇ ਘਰ ਰੈਕੀ ਕਰਨ ਆਇਆ ਸੀ ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਵਾਰ-ਵਾਰ ਦਾਸ ਨੂੰ ਅੰਜਾਮ ਦਿੱਤਾ ਜਾਵੇ ਔਰ ਬਹਾਨੇ ਨਾਲ ਇਸ ਘਰਤ ਕੋ ਗਿਆ ਔਰ ਇਹ ਕਹਾ ਕਿ ਮੈਂ ਤੇਰੇ ਪਤੀ ਦੇ ਬਾਸ ਤੋਂ ਆਇਆ ਆਰ ਸੀ ਜਿਹੜੀ ਹੈਗੀ ਆ ਕਿਸੇ ਨੂੰ ਵੈਰੀਫਾਈ ਕਰਨਾ ਇਹਨੇ ਜਦੋਂ ਆਪਣੇ ਪਤੀ ਨੂੰ ਫੋਨ ਮਲਾਇਆ ਤੇ ਉੱਥੋਂ ਖਿਸਕ ਗਿਆ ਉਸ ਦਿਨੇ ਵਾਰਦਾਤ ਨਹੀਂ ਕਰ ਸਕੇ ਅਗਲੇ ਦਿਨ ਫਿਰ ਇਹਨਾਂ ਨੇ ਪਲਾਨਿੰਗ ਕੀਤੀ ਜਿਹੜਾ ਰਾਮੂ ਸਿੰਘ ਨਾਲ ਦੇ ਘਰ ਵਿੱਚ ਰਹਿੰਦਾ ਉਹ ਕੋਠਿਆਂ ਦੇ ਉੱਪਰ ਦੀ ਆਪਣਾ ਮੂੰਹ ਬਣ ਕੇ ਥੱਲੇ ਆਇਆ ਔਰ ਜਿਹੜਾ ਨਾਨਕ ਨਾਂ ਦਾ ਬੰਦਾ ਸੀਗਾ ਇਹਦਾ ਦੋਸਤ ਸੀਗਾ ਉਹ ਮੇਨ ਗੇਟ ਸਾਡੀ ਅੰਦਰ ਆਇਆ ਇਹਨੇ ਦੇਖਿਆ ਜਦੋਂ ਬਜ਼ੁਰਗ औरत ਘਰ ਦੇ ਵਿੱਚ ਇਕੱਲੀ ਆ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਉਹਨੇ ਉਹ ਕਿਉਂ ਥੋੜੀ ਬਹੁਤੀ ਕਿਉਂਕਿ ਕਮਜ਼ੋਰ ਸਰੀਰ ਸੀ ਉਹਨਾਂ ਦਾ ਉਹਨਾਂ ਨੇ ਜਿੰਨੀ ਵੀ ਉਹਨਾਂ ਦੀ ਰੈਜ਼ਿਸਟੈਂਸ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਉਹਦੇ ਮੂੰਹ ਤੇ ਹੱਥ ਰੱਖ ਕੇ ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਇਸੇ ਹੀ ਇਸੇ ਹੀ ਕਾਰਵਾਈ ਦੇ ਦੌਰਾਨ ਮਤਲਬ ਇਸ ਦੀ ਇਸੇ ਜਦੋਂ ਜ਼ਿਆਦਾ ਦੇ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਆ ਮੌਤ ਹੋਣ ਤੋਂ ਬਾਅਦ ਇਹ ਉੱਥੋਂ ਉਹਨਾਂ ਦੀਆਂ ਹੱਥਾਂ ਦੀਆਂ ਜਿਹੜੇ ਹੈਗੇ ਆ ਕੰਗਣ ਤੇ ਕੰਨਾਂ ਦੀਆਂ ਵਾਲੀਆਂ ਤੇ 4.5 ਲੱਖ ਰੁਪਏ ਬੈਡ ਵਿੱਚੋਂ ਕੱਢ ਕੇ ਫਰਾਰ ਹੋ ਜਾਂਦੇ ਆ ਸੋ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਕੋਲੋਂ ਚੋਰੀ ਕੀਤੇ ਹੋਏ ਜਿਹੜੇ ਹੈਗੇ ਸੋਨਾ ਉਹ ਵੀ ਰਿਕਵਰ ਹੋ ਗਿਆ ਤੇ 4.5 ਲੱਖ ਵਿੱਚੋਂ 23 423500 ਰੁਪਏ ਵੀ ਬਰਾਮਦ ਕਰ ਲਿਆ ਬਾਕੀ ਇਹਨਾਂ ਨੇ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਨਾਂ ਨੂੰ ਸਮਾਂ ਮਿਲਿਆ ਸੀ ਉਹਦੇ ਵਿੱਚ ਕੁਝ ਪਾਇਆ ਪੈਸਾ ਨਾ ਖਰਚ ਵੀ ਲਿਆ ਸੋ ਇਹ ਇੱਕ ਗੰਭੀਰ ਕਿਸਮ ਦਾ ਅਪਰਾਧ ਹੈ ਔਰ ਅਸੀਂ ਇਸ ਵਿੱਚ ਭਰਪੂਰ ਕੋਸ਼ਿਸ਼ ਕਰਾਂਗੇ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਬੜੀ ਉੱਚ ਪੱਧਰ ਦੀ ਕੀਤੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਜਿਹੜੇ ਹੈਗੇ ਵੱਧ ਤੋਂ ਵੱਧ ਸਜ਼ਾ ਅਦਾਲਤ ਦੇ ਸਕੇ ਧੰਨਵਾਦ